ਜਿਸ ਦਿਨ ਇੱਕ ਪੁਜਾਰੀ ਦੀ ਮੌਤ ਹੋਈ, ਉਸੇ ਦਿਨ ਇੱਕ ਵੈਸਵਾ ਦੀ ਵੀ ਮੌਤ ਹੋ ਗਈ। ਦੋਵੇਂ ਆਹਮਣੇ ਸਾਹਮਣੇ ਰਹਿੰਦੇ ਸਨ। ਜਦੋਂ ਦੂਤ ਉਸ ਨੂੰ ਲੈਣ ਆਏ ਤਾਂ ਉਹ ਪੁਜਾਰੀ ਨੂੰ ਨਰਕ ਅਤੇ ਵੈਸਵਾ ਨੂੰ ਸਵਰਗ ਵਿੱਚ ਲੈ ਕੇ ਜਾਣ ਲੱਗੇ। ਪੁਜਾਰੀ ਨੇ ਕਿਹਾ, ਰੁਕੋ ਰੁਕੋ, ਇਹ ਕੀ ਕਰ ਰਹੇ ਹੋ? ਲੱਗਦਾ ਹੈ ਕੋਈ ਭੁੱਲ ਹੋ ਗਈ ਹੈ ਤੁਹਾਨੂੰ। ਇਹ ਕੀ ਗਲਤ ਹੋ ਰਿਹਾ ਹੈ? ਮੇਰੇ ਵਰਗੇ ਪੁਜਾਰੀ ਨੂੰ ਨਰਕ ਵਿੱਚ ਤੇ ਇੱਕ ਵੈਸਵਾ ਨੂੰ ਸਵਰਗ ਵਿੱਚ, ਇੰਜ ਕਿਉਂ? ਤੁਹਾਡੇ ਸੁਨੇਹੇ ਵਿੱਚ ਕਿਤੇ ਨਾ ਕਿਤੇ ਕੋਈ ਭੁਲੇਖਾ ਜ਼ਰੂਰ ਹੈ। ਇਸ ਸੰਸਾਰ ਵਿੱਚ ਇਹ ਬਹੁਤ ਵੱਡਾ ਕੰਮ ਹੈ, ਗਲਤੀਆਂ ਹੋ ਸਕਦੀਆਂ ਹਨ। ਜਦੋਂ ਛੋਟੀਆਂ-ਛੋਟੀਆਂ ਸਰਕਾਰਾਂ ਗਲਤੀਆਂ ਕਰ ਸਕਦੀਆਂ ਹਨ ਤਾਂ ਇਹ ਕੋਈ ਹੈਰਾਨੀ ਦੀ ਗੱਲ ਨਹੀਂ ਹੈ ਕਿ ਪੂਰੀ ਦੁਨੀਆ ਦੀ ਵਿਵਸਥਾ ਨੂੰ ਚਲਾਉਣ ਵਾਲੇ ਕੋਲੋਂ ਕਿਉਂ ਨਾ ਗਲਤੀ ਹੋ ਗਈ ਹੋਵੇ। ਤੁਸੀਂ ਦੁਬਾਰਾ ਪਤਾ ਕਰਕੇ ਵਾਪਸ ਆਓ। ਉਹਨਾਂ ਦੂਤਾਂ ਨੂੰ ਵੀ ਸ਼ੱਕ ਹੋਇਆ। ਉਹਨਾਂ ਨੇ ਕਿਹਾ, ਕਦੇ ਕੋਈ ਗਲਤੀ ਨਹੀਂ ਹੋਈ, ਪਰ ਮਾਮਲਾ ਸਾਫ਼ ਦਿਖਾਈ ਦੇ ਰਿਹਾ ਹੈ ਕਿ ਉਹ ਵੈਸਵਾ ਹੈ ਅਤੇ ਤੁਸੀਂ ਇੱਕ ਸੰਨਿਆਸੀ ਹੋ। ਉਹ ਚਲੇ ਗਏ, ਪਰ ਉੱਪਰੋਂ ਖਬਰ ਆਈ ਕਿ ਕੋਈ ਗਲਤੀ ਨਹੀਂ ਹੋਈ, ਜੋ ਹੋਣਾ ਸੀ ਉਹ ਹੋ ਗਿਆ। ਵੈਸਵਾ ਨੂੰ ਸਵਰਗ ਵਿੱਚ ਪਹੁੰਚਾਓ, ਸੰਨਿਆਸੀ ਨੂੰ ਨਰਕ ਵਿੱਚ ਪਾਓ, ਅਤੇ ਜੇ ਉਹ ਬਹੁਤ ਜ਼ਿਆਦਾ ਜਿੱਦ ਕਰੇ ਤਾਂ ਉਸ ਨੂੰ ਸਮਝਾਓ ਕਿ ਇਹ ਇਹ ਕਾਰਨ ਹੈ। ਜਦੋਂ ਪੁਜਾਰੀ ਨੇ ਜ਼ੋਰ ਪਾਇਆ ਤਾਂ ਦੂਤਾਂ ਨੂੰ ਉਸ ਦਾ ਕਾਰਨ ਦੱਸਣਾ ਪਿਆ। ਕਾਰਨ ਇਹ ਸੀ ਕਿ ਜਦੋਂ ਸੰਨਿਆਸੀ ਮੰਦਰ ਵਿੱਚ ਰਹਿੰਦਾ ਸੀ, ਉਹ ਹਮੇਸ਼ਾ ਵੈਸਵਾ ਦੀ ਸੋਚਦਾ ਰਹਿੰਦਾ ਸੀ। ਉਹ ਭਗਵਾਨ ਦੀ ਪੂਜਾ ਕਰਦਾ ਸੀ, ਆਰਤੀ ਵੀ ਕਰਦਾ ਸੀ, ਪਰ ਉਸ ਦੇ ਮਨ ਵਿੱਚ ਵੈਸਵਾ ਦੀ ਤਸਵੀਰ ਹੁੰਦੀ ਸੀ। ਅਤੇ ਜਦੋਂ ਵੈਸਵਾ ਦੇ ਘਰ ਰਾਤ ਨੂੰ ਮੌਜ ਮਸਤੀ ਹੁੰਦੀ ਸੀ, ਸੰਗੀਤ ਦੇ ਸਾਜ਼ ਵੱਜ ਰਹੇ ਹੁੰਦੇ ਸਨ, ਨਾਚ ਗਾਣਾ ਚੱਲ ਰਿਹਾ ਹੁੰਦਾ ਸੀ, ਲੋਕ ਸ਼ਰਾਬ ਪੀ ਕੇ ਦੀਵਾਨੇ ਹੋ ਰਹੇ ਹੁੰਦੇ, ਤਾਂ ਉਸ ਪੁਜਾਰੀ ਨੂੰ ਮਹਿਸੂਸ ਹੁੰਦਾ ਕਿ ਜਿਵੇਂ ਉਸਨੇ ਆਪਣਾ ਜੀਵਨ ਵਿਅਰਥ ਵਿੱਚ ਬਰਬਾਦ ਕਰ ਦਿੱਤਾ ਹੈ। ਜਦੋਂ ਆਨੰਦ ਉੱਥੇ ਹੈ ਤਾਂ ਮੈਂ ਇੱਥੇ ਕੀ ਕਰ ਰਿਹਾ ਹਾਂ? ਇਸ ਉਜਾੜ ਵਿੱਚ, ਇਸ ਖਾਲੀ ਮੰਦਰ ਵਿੱਚ, ਇਸ ਪੱਥਰ ਦੀ ਮੂਰਤੀ ਦੇ ਸਾਹਮਣੇ ਬੈਠਾ, ਪਤਾ ਨਹੀਂ ਰੱਬ ਹੈ ਜਾਂ ਨਹੀਂ। ਉਸ ਨੂੰ ਹਮੇਸ਼ਾ ਇਹੋ ਸ਼ੱਕ ਪੈਦਾ ਹੁੰਦਾ ਰਹਿੰਦਾ ਅਤੇ ਉਹ ਰਾਤ ਨੂੰ ਜਾਗਦਾ, ਪਾਸੇ ਬਦਲਦਾ ਰਹਿੰਦਾ ਅਤੇ ਵੈਸਵਾ ਨਾਲ ਭੋਗ ਵਿਲਾਸ ਕਰਨ ਦੇ ਸੁਪਨੇ ਲੈਂਦਾ ਰਹਿੰਦਾ। ਅਤੇ ਵੈਸਵਾ ਦੀ ਹਾਲਤ ਇਸ ਤੋਂ ਬਿਲਕੁਲ ਉਲਟ ਸੀ। ਉਹ ਹੈ ਤਾਂ ਇੱਕ ਵੈਸਵਾ ਸੀ, ਉਹ ਲੋਕਾਂ ਨੂੰ ਰਜਾਉਂਦੀ ਅਤੇ ਨੱਚਦੀ ਵੀ ਸੀ, ਪਰ ਉਸ ਦਾ ਮਨ ਹਮੇਸ਼ਾ ਮੰਦਰ ਵਿੱਚ ਲੱਗਾ ਰਹਿੰਦਾ ਸੀ।
ਜਦੋਂ ਵੀ ਮੰਦਰ ਦੀਆਂ ਘੰਟੀਆਂ ਵੱਜਦੀਆਂ ਸਨ ਤਾਂ ਉਹ ਹਮੇਸ਼ਾ ਸੋਚਦੀ ਸੀ ਕਿ ਕਦੋਂ ਮੇਰੀ ਕਿਸਮਤ ਵਿੱਚ ਹੋਵੇਗਾ ਕਿ ਮੈਂ ਵੀ ਮੰਦਰ ਵਿੱਚ ਪ੍ਰਵੇਸ਼ ਕਰ ਸਕਾਂਗੀ। ਮੈਂ ਬਦਕਿਸਮਤ, ਮੈਂ ਤਾਂ ਇਸ ਗੰਦਗੀ ਵਿੱਚ ਹੀ ਆਪਣਾ ਪੂਰਾ ਜੀਵਨ ਬਤੀਤ ਕਰ ਦਿੱਤਾ ਹੈ। ਹੇ ਪਰਮਾਤਮਾ, ਅਗਲੇ ਜਨਮ ਵਿੱਚ ਤੂੰ ਮੈਨੂੰ ਮੰਦਰ ਦਾ ਪੁਜਾਰੀ ਬਣਾ ਦੇਵੀਂ। ਭਾਵੇਂ ਤੂੰ ਮੈਨੂੰ ਮੰਦਰ ਦੀਆਂ ਪੌੜੀਆਂ ਤੇ ਧੂੜ ਹੀ ਬਣਾ ਦੇਵੇਂ ਤਾਂ ਵੀ ਕਾਫੀ ਹੋਵੇਗਾ। ਮੈਂ ਪੂਜਾ ਕਰਨ ਵਾਲਿਆਂ ਦੇ ਪੈਰਾਂ ਹੇਠ ਪਈ ਰਹਾਂਗੀ, ਇਹ ਵੀ ਮੇਰੇ ਲਈ ਕਾਫੀ ਹੈ। ਜਦੋਂ ਮੰਦਰ ਵਿੱਚ ਧੂਪ ਦੀ ਮਹਿਕ ਉੱਠਦੀ ਸੀ ਤਾਂ ਉਹ ਆਨੰਦਮਈ ਹੋ ਜਾਂਦੀ ਸੀ। ਉਹ ਕਹਿੰਦੀ ਸੀ, ਉਹ ਕਿੰਨੀ ਖੁਸ਼ਕਿਸਮਤ ਹੈ ਕਿ ਮੈਂ ਅਜੇ ਵੀ ਮੰਦਰ ਦੇ ਨੇੜੇ ਹਾਂ। ਬਹੁਤ ਸਾਰੇ ਇਹੋ ਜਿਹੇ ਹਨ ਜੋ ਮੰਦਰ ਤੋਂ ਦੂਰ ਹਨ। ਉਹ ਮੰਨਦੀ ਹੈ ਕਿ ਮੈਂ ਪਾਪਨ ਹਾਂ, ਪਰ ਜਦੋਂ ਵੀ ਪੁਜਾਰੀ ਪੂਜਾ ਕਰਦਾ ਸੀ ਤਾਂ ਉਹ ਵੀ ਅੱਖਾਂ ਬੰਦ ਕਰਕੇ ਬੈਠ ਜਾਂਦੀ ਸੀ। ਪੁਜਾਰੀ ਵੈਸਵਾ ਬਾਰੇ ਸੋਚਦਾ ਸੀ ਤੇ ਵੈਸਵਾ ਪੂਜਾ ਬਾਰੇ ਸੋਚਦੀ ਸੀ। ਪੁਜਾਰੀ ਨਰਕ ਵਿੱਚ ਗਿਆ ਤੇ ਵੈਸਵਾ ਸਵਰਗ ਵਿੱਚ ਗਈ। ਜਿਵੇਂ ਦੀ ਤੁਹਾਡੀ ਸੋਚ ਹੋਵੇਗੀ, ਵੈਸਾ ਹੀ ਤੁਹਾਡਾ ਜੀਵਨ ਹੋਵੇਗਾ ਅਤੇ ਜਿਵੇਂ ਦੇ ਤੁਹਾਡੇ ਕਰਮ ਹੋਣਗੇ, ਉਂਝ ਦਾ ਹੀ ਤੁਹਾਨੂੰ ਫਲ ਭੋਗਣਾ ਪਵੇਗਾ। ਦੋਸਤੋ, ਇਸ ਸੰਸਾਰ ਰੂਪੀ ਕਰਮ ਭੂਮੀ ਵਿੱਚ ਅਸੀਂ ਸਦਾ ਚੰਗੇ ਤੋਂ ਚੰਗੇ ਕੰਮਾਂ ਨੂੰ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਜਦ ਵਾਰ-ਵਾਰ ਪ੍ਰਾਰਥਨਾ ਕਰਾਂਗੇ ਅਤੇ ਸ਼ੁਭ ਕੰਮਾਂ ਨੂੰ ਕਰਨ ਲਈ ਦ੍ਰਿੜ ਸੰਕਲਪ ਹੋਵਾਂਗੇ ਤਾਂ ਈਸ਼ਵਰ ਸਾਡਾ ਸਾਥ ਜ਼ਰੂਰ ਦੇਵੇਗਾ। ਜਦ ਅਸੀਂ ਸ਼ੁਭ ਕਰਮ ਕਰਾਂਗੇ ਤਾਂ ਫਲ ਵੀ ਸਾਨੂੰ ਸ਼ੁਭ ਹੀ ਮਿਲੇਗਾ। ਜਦ ਅਸੀਂ ਆਪਣੀ ਇਸ ਜੀਵਨ ਯਾਤਰਾ ਨੂੰ ਸਮਾਪਤ ਕਰਕੇ ਸੰਸਾਰ ਤੋਂ ਵਿਦਾ ਲਵਾਂਗੇ, ਉਦੋਂ ਸਾਡੇ ਨਾਲ ਕੁਝ ਨਹੀਂ ਜਾਵੇਗਾ। ਜੇ ਕੁਝ ਜਾਵੇਗਾ ਵੀ ਤਾਂ ਉਹ ਸਾਡੇ ਭਲੇ ਅਤੇ ਬੁਰੇ ਕਰਮ ਹੀ ਜਾਣਗੇ, ਜਿਨ੍ਹਾਂ ਦਾ ਫਲ ਸਾਨੂੰ ਯਕੀਨਨ ਭੋਗਣਾ ਪਵੇਗਾ। ਉਮੀਦ ਕਰਦਾ ਦੋਸਤੋ, ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।